ਉਸੇ ਦੇਖ ਰਹੇ ਹੋ ਜੀ ਅੰਬੇਡਕਰ ਮਿਸ਼ਨ ਨਿਊਜ਼ ਚੈਨਲ ਹਿੰਮਤ ਸੱਚ ਦਿਖਾਉਂਦੀ ਇਹ ਜੋ ਖਬਰ ਤੁਸੀਂ ਦੇਖਣ ਜਾ ਰਹੇ ਹੋ 25 5 2024 ਅੰਬੇਡਕਰ ਮਿਸ਼ਨ ਨਿਊਜ਼ ਚੈਨਲ ਵੱਲੋਂ ਪਹਿਲਾ ਨੋਟਿਸ ਹੈ ਜਿਸ ਵਿੱਚ ਸਰਦਾਰ ਕਿਰਪਾਲ ਸਿੰਘ ਮਕਾਨ ਨੰਬਰ 15 137 ਗਲੀ ਨੰਬਰ 2 ਸਰਵਣ پارک ਰਾਹੋਂ ਰੋਡ ਲੁਧਿਆਣਾ ਤੋਂ ਐਮਪੀ ਦੀਆਂ ਚੋਣਾਂ ਵਿੱਚ ਸ਼੍ਰੋਮਣੀ ਅਕਾਲੀ ਦਲ ਫਤਿਹ ਤੋਂ ਚੋਣਾਂ ਲੜ ਰਹੇ ਹਨ ਜਿਨ੍ਹਾਂ ਉਤੇ ਕੁਝ ਮੁਕਾਦਮੇ ਦਰਜ ਹਨ ਜਿਨ੍ਹਾਂ ਦਾ ਵੇਰਵਾ ਇਸ ਪ੍ਰਕਾਰ ਹੈ ਨੰਬਰ 1 ਸ਼ਿਮਿੰਦਰ ਪਾਲ ਸਿੰਘ ਜੀ ਐਮ ਆਈ ਸੀ ਲੁਧਿਆਣਾ ਵਿੱਚ ਧਾਰਾ 420 468 468 471 120 ਬੀ ਨੰਬਰ 2 ਬਬੀਤਾ ਜੀ ਐਮ ਆਈ ਸੀ ਲੁਧਿਆਣਾ ਧਾਰਾ 420 ਆਈ ਪੀ ਸੀ नंबर तीन जिसकरन साद जे एम आई सी लुधियाना धारा चार सौ भी चार सौ अड़ताली चार सौ पैंठ चार सौ साहठ चार सौ अठाठ चार सौ कहत् पाँच सौ चार एक सौ भी नंबर चार जिस कारण सौंद जे एम आई सी लुधियाना धारा चार सौ भी चार सौ साहठ चार सौ अठाठ चार सौ कहत् एक सौ भी नंबर शिल्पा सिंह लुधियाना धारा चार सौ भी नंबर छे शिंकू कुमार ਧਾਰਾ 420 467 471 120 ਬੀ ਇਹ ਅਲੱਗ ਅਲੱਗ ਮੁਕੱਦਮੇ ਮਾਨਯੋਗ ਅਦਾਲਤ ਵਿੱਚ ਪੈਂਡਿੰਗ ਹਨ